ਨਹੀਂ ਤਾਂ ਅਸੀਂ ਤਾਂ ਇਕੱਠੇ ਹੀ ਸੌਂਦੇ ਆ। ਜੇ ਸਮਕਾ ਮੈਂ ਹੁੰਦੀ, ਮੈਂ ਉਹਨੂੰ ਬਚਾਉਂਦੀ, ਉਹ ਮੈਨੂੰ ਬਚਾਉਂਦੀ।
ਇਹ ਤਸਵੀਰਾਂ ਨਾਭੇ ਦੀਆਂ ਨੇ, ਜਿੱਥੇ ਕਿ ਇੱਕ ਮਾਂ ਨੇ ਆਪਣੀ ਅੰਨੂ ਨਾਮ ਦੀ ਧੀ, ਜਿਹਦੀ ਉਮਰ 25 ਸਾਲਾਂ ਦੀ ਉਮਰ, ਜਿਹਦਾ ਕਿ ਕਤਲ ਕਰਵਾ ਦਿੱਤਾ ਜਾਂਦਾ ਹੈਗਾ। ਕਤਲ ਦੀ ਵਜ੍ਹਾ ਕੀ ਹੈ ਕਿ ਜਿੱਥੇ ਮਾਂ ਦਾ ਆਸ਼ਿਕ ਹਰ ਰੋਜ਼ ਵਾਂਗੂ ਤਕਰੀਬਨ ਘਰੇ ਆਉਂਦਾ ਸੀਗਾ, ਤਾਂ ਕੁੜੀ ਨੂੰ ਜਦੋਂ ਪਤਾ ਲੱਗਦਾ ਗਾ ਵੀ ਇਹ ਸਾਡੇ ਘਰ ਹਰ ਰੋਜ਼ ਵਾਂਗੂ ਆਉਂਦਾ ਗਾ, ਤਾਂ ਮਾਂ ਨੂੰ ਜਦੋਂ ਇਸ ਕਹਾਣੀ ਦਾ ਪਤਾ ਲੱਗਦਾ ਗਾ ਕਿ ਮੇਰੀ ਬੇਟੀ ਨੂੰ ਪਤਾ ਲੱਗ ਜਾਂਦਾ ਗਾ, ਤਾਂ ਉਸ ਤੋਂ ਬਾਅਦ
ਲੱਗਿਆ ਕਿ ਮ੍ਰਿਤਕ ਲੜਕੀ ਦੀ ਮਾਂ ਦੇ ਕਿਸੇ ਬੰਦੇ ਨਾਲ ਨਜਾਇਜ਼ ਸਬੰਧ ਸਨ ਅਤੇ ਲੜਕੀ ਅਕਸਰ ਹੀ ਆਪਣੀ ਮਾਂ ਨੂੰ ਉਸ ਵਿਅਕਤੀ ਨਾਲ ਮਿਲਣ ਤੋਂ ਰੋਕਦੀ ਸੀ। ਆਪਣੀ ਲੜਕੀ ਨੂੰ ਪ੍ਰੇਮ ਸੰਬੰਧਾਂ ਦਾ ਰੋੜਾ ਬਣਦਾ ਵੇਖ ਕੇ ਮਾਂ ਦੇ ਆਸ਼ਿਕ ਨੇ ਲੜਕੀ ਨੂੰ ਮੌਤ ਦੇ ਘਾਟ ਉਤਾਰ ਦਿੱਤਾ ਅਤੇ ਰਾਤ ਨੂੰ ਘਰ ਵਿੱਚ ਜੰਦਰਾ ਲਾ ਕੇ ਉੱਥੋਂ ਰਫੂ ਚੱਕਰ ਹੋ ਗਿਆ। ਗੁਆਂਢੀਆਂ ਨੇ ਹੀ ਰਾਤ ਸਮੇਂ ਪੁਲਿਸ ਨੂੰ ਸੂਚਿਤ ਕੀਤਾ ਅਤੇ ਜਦੋਂ ਪੁਲਿਸ ਨੇ ਗੇਟ ਤੋੜ ਕੇ ਘਰ ਅੰਦਰ ਦਾਖਲ ਹੋ ਕੇ ਵੇਖਿਆ ਤਾਂ ਪੁਲਿਸ ਵੀ ਹੈਰਾਨ ਰਹਿ ਗਈ, ਕਿਉਂਕਿ ਅੰਨੂ ਦੀ ਲਾਸ਼ ਘਰ ਦੇ ਅੰਦਰ ਖੂਨ ਨਾਲ ਲੱਥਪੱਥ ਪਈ ਸੀ। ਇਸ ਹਾਦਸੇ ਤੋਂ ਬਾਅਦ ਸਵੇਰੇ ਸਵੇਰੇ ਕਤਲ ਹੋਈ ਲੜਕੀ ਅੰਨੂ ਦੀ ਮਾਂ ਅਰੁਣਾ ਦੇਵੀ ਗੁਆਂਢੀਆਂ ਦੇ ਘਰ ਆ ਕੇ ਬੈਠ ਗਈ ਅਤੇ ਅਣਜਾਣ ਜਿਹੀ ਬਣ ਗਈ, ਜਿਵੇਂ ਉਸ ਨੂੰ ਕੁਝ ਪਤਾ ਹੀ ਨਾ ਹੋਵੇ, ਜਦੋਂ ਕਿ ਇਸ ਸਾਰੇ ਘਟਨਾਕ੍ਰਮ ਬਾਰੇ ਮ੍ਰਿਤਕ ਲੜਕੀ ਦੀ ਮਾਂ ਨੂੰ ਸਾਰਾ ਕੁਝ ਪਹਿਲਾਂ ਹੀ ਪਤਾ ਸੀ। ਭਾਵੇਂ ਕਿ ਘਟਨਾਕ੍ਰਮ ਵੇਲੇ ਘਰ ਵਿੱਚ ਉਹ ਨਹੀਂ ਸੀ, ਪਰ ਉਹ ਇਸ ਘਟਨਾ ਤੋਂ ਸਭ ਕੁਝ ਪਹਿਲਾਂ ਹੀ ਜਾਣਦੀ ਸੀ ਤੇ ਉਹ ਇੱਕ ਦਿਨ ਪਹਿਲਾਂ ਹੀ ਆਪਣੀ ਲੜਕੀ ਕੋਲ ਚਲੀ ਗਈ ਸੀ ਕਿ ਕਿਸੇ ਨੂੰ ਸ਼ੱਕ ਨਾ ਹੋਵੇ। ਇਹ ਕਤਲ ਦੇ ਪਿੱਛੇ ਕੀ ਵਜ੍ਹਾ ਰਹੀ ਅਤੇ ਇਹ ਕਿਸ ਨੇ ਕਰਵਾਇਆ, ਇਹ ਸਾਰੇ ਰਾਜ ਤੇ ਪਰਦਾ ਪੈ ਜਾਵੇ। ਮਾਂ ਇੰਨੀ ਬੇਰਹਿਮ ਹੋ ਸਕਦੀ ਹੈ, ਤੁਸੀਂ ਹੁਣ ਇਸ ਗੱਲ ਤੋਂ ਆਪ ਹੀ ਅੰਦਾਜ਼ਾ ਲਾ ਸਕਦੇ ਹੋ। ਇਸ ਮੌਕੇ ਤੇ ਪ੍ਰਤੱਖਦਰਸ਼ੀ ਉਹਨਾਂ ਦੇ ਗੁਆਂਢੀ ਭਲ ਇੰਦਰ ਸਿੰਘ ਨੇ ਦੱਸਿਆ ਕਿ ਜਦੋਂ ਘਰ ਦੇ ਅੰਦਰੋਂ ਕੂਕਾਂ ਦੀ ਆਵਾਜ਼ ਆ ਰਹੀ ਸੀ ਅਤੇ ਉਹਨਾਂ ਗੇਟ ਖੜਕਾਇਆ ਤਾਂ ਗੇਟ ਕਿਸੇ ਨੇ ਨਹੀਂ ਖੋਲ੍ਹਿਆ ਅਤੇ ਫਿਰ ਬਾਅਦ ਵਿੱਚ ਉਹਨਾਂ ਦੇਰ ਰਾਤ ਪੁਲਿਸ ਨੂੰ ਸੂਚਿਤ ਕੀਤਾ। ਪੁਲਿਸ ਨੇ ਜਦੋਂ ਗੇਟ ਤੋੜ ਕੇ ਅੰਦਰ ਵੇਖਿਆ ਤਾਂ ਸਭ ਹੈਰਾਨ ਰਹਿ ਗਏ, ਕਿਉਂਕਿ ਅੰਨੂ ਨਾਮ ਦੀ ਲੜਕੀ ਦੀ ਮੌਤ ਹੋ ਚੁੱਕੀ ਸੀ, ਜਿਸ ਦੀ ਉਮਰ 25 ਸਾਲ ਦੇ ਲਗਭਗ ਦੱਸੀ ਜਾਂਦੀ ਹੈ। ਉਹ ਖੂਨ ਨਾਲ ਲੱਥਪੱਥ ਪਈ ਸੀ। ਘਟਨਾ ਨੂੰ ਵੇਖ ਕੇ ਮੁਹੱਲਾ ਵੀ ਪੂਰਾ ਸਹਿਮ ਚੁੱਕਿਆ ਸੀ। ਇਸ ਮੌਕੇ ਤੇ ਜਦੋਂ ਮ੍ਰਿਤਕ ਅੰਨੂ ਦੀ ਮਾਂ ਅਰੁਣਾ ਦੇਵੀ ਨਾਲ ਗੱਲ ਕੀਤੀ, ਜਦੋਂ ਉਸ ਨੂੰ ਪੁੱਛਿਆ ਕਿ ਇਹ ਕਤਲ ਕਿਵੇਂ ਹੋਇਆ ਅਤੇ ਤੁਸੀਂ ਕਿੱਥੇ ਸੀ?
ਮੇਰਾ ਨਾਂ ਰੂਨਾ।
ਇਹ ਕੀ ਹੋਇਆ ਸੀ?
ਕੱਲਾ ਹੀ ਅਰੁਣ, ਕੁਛ ਹੀ ਨਹੀਂ ਹੋਇਆ।
ਉਹ ਵੀ ਕੰਪਿਊਟਰ ਤੇ ਲੱਗੀ ਹੋਈ ਹੈ ਕੁੜੀ, ਸਵੇਰੇ 10 ਵਜੇ ਉਹ ਜਾਂਦੇ ਆ, ਮੈਂ 9 ਵਜੇ ਵਗ ਜਾਂਦੀ ਹਾਂ।
ਤੁਸੀਂ ਕੀ ਕੰਮ ਕਰਦੇ?
ਮੈਂ ਉਹ ਡਿਸਪੋਜ਼ਲ ਦੇ ਵਿੱਚ ਦੇ ਜਿਹੜੇ ਜਨਮ ਦਿਨ ਤੇ ਉਹਦੇ ਗੁਪਤਾ ਜੀ ਦੇ ਲੱਗੀ ਹੋਈ
ਅੱਛਾ। ਅੱਛਾ।
ਅੱਛਾ, ਫਿਰ
25 ਰੁਪਏ ਘੰਟੇ ਤੇ।
ਤੁਸੀਂ ਕਿੰਨੇ ਵਜੇ ਆਏ ਇੱਥੇ, ਤੁਹਾਨੂੰ ਕਦੋਂ ਪਤਾ ਲੱਗਿਆ?
ਮੈਂ ਤਾਂ 5 ਵਜੇ ਉਧਰ ਕੁੜੀ ਕੰਨੀ ਵਗ ਗਈ, ਲੋਰਾ ਰਹਿੰਦੀ ਹੈ ਹੁਸ਼ਿਆਰਪੁਰ ਤੋਂ ਆਈ ਹੋਈ ਆ ਉਹ।
ਅੱਛਾ। ਅੱਛਾ।
ਦੋ ਮੁੰਡੇ ਆ ਉਹਦੇ ਕੋਲ।
ਅੱਛਾ।
ਹਾਏ, ਫਿਰ ਮੈਂ ਹੁਣ ਮੈਂ ਕਿਹਾ 8 ਵੱਜ ਗਏ, ਮੈਂ ਜਾਵਾਂ, ਮੈਂ 9 ਵਜੇ ਜਾਣਾ ਹੋਊ। ਮੈਂ ਸਰਫ ਲਿਆ ਤਾਂ ਮੇਰੇ ਹੱਥ 'ਚ ਹੈ ਸਰਫ।
ਹਾਂ।
ਫਿਰ ਮੈਂ ਕਿਹਾ ਵੀ ਜੇ ਰੋਟੀ ਨਾ ਬਣੀ, ਮੈਂ ਰਸ ਖਾ ਕੇ ਚਲੀ ਜਾਊਂਗੀ, ਕੱਪੜੇ ਧੋ ਜਾਊਂਗੀ, ਨਾਲੇ ਨਹਾ ਲੂੰਗੀ। ਕੁਛ ਹੀ ਨਹੀਂ ਕਹਿੰਦੀ ਮੰਮੀ ਤੁਸੀਂ ਵਗ ਜਿਓ, ਕਹਿੰਦੀ ਮੈਂ ਤਾਂ ਚਾਬੀ, ਮੈਂ ਕਿਹਾ ਚਾਬੀਆਂ ਤਾਂ ਆਪਣੇ ਕੋਲੇ ਅਲੱਗ ਅਲੱਗ ਹੈ। ਹੈਂ, ਪਹਿਲਾਂ ਅਸੀਂ ਇੱਕ ਚਾਬੀ ਵਾਲਾ ਸੀ ਜਿੰਦਾ, ਉਹ ਅਸੀਂ ਚਾਬੀ ਇੱਟ ਥੱਲੇ ਰੱਖ ਜਾਂਦੇ ਹੁੰਦੇ ਸੀ। ਫਿਰ ਕਹਿੰਦੀ ਨਹੀਂ ਮੰਮੀ ਆਪਾਂ ਤਾਂ ਦੋ ਚਾਬੀਆਂ ਵਾਲਾ ਲਾ ਲਓ, ਕੀ ਪਤਾ ਕੋਈ ਕਹਿੰਦੀ ਚੱਕ ਕੇ ਨਾ ਲੈ ਜੇ ਚਾਬੀ।
ਤੁਸੀਂ ਕੀ ਆ ਕੇ ਦੇਖਿਆ? ਤੁਸੀਂ ਕੀ ਦੇਖਿਆ?
ਮੈਂ ਬੇਟਾ ਹੁਣ ਆਈ ਹਾਂ, ਮੈਂ ਹੁਣ ਆਈ ਹਾਂ।
ਅੱਛਾ, ਤੁਸੀਂ ਪੂਰਾ।
ਤੁਹਾਡੇ ਘਰੇ ਕੋਈ ਆਉਂਦਾ ਜਾਂਦਾ ਸੀ, ਮਤਲਬ ਤੁਹਾਨੂੰ ਕਿਸੇ ਸ਼ੱਕ ਹੈਗਾ?
ਨਾ, ਸਾਡੇ ਘਰੇ ਨਹੀਂ ਕੋਈ ਆਉਂਦਾ ਸੀਗਾ, ਨਾ ਸਾਨੂੰ ਕਿਸੇ ਨਾਲ ਸ਼ੱਕ, ਨਾ ਸਾਡੀ ਕਿਸੇ ਨਾਲ ਦੁਸ਼ਮਣੀ ਨਾ।
ਰਾਤ ਹੈ ਨਹੀਂ ਸੀ ਜਦੋਂ ਹੋਇਆ ਵਾਕਿਆ?
ਮੈਂ ਹੈ ਨਹੀਂ ਸੀ ਬੇਟਾ, ਨਹੀਂ ਤਾਂ ਅਸੀਂ ਤਾਂ ਇਕੱਠੇ ਹੀ ਸੌਂਦੇ ਹਾਂ। ਜੇ ਸਮਕਾ ਮੈਂ ਹੁੰਦੀ, ਮੈਂ ਉਹਨੂੰ ਬਚਾਉਂਦੀ, ਉਹ ਮੈਨੂੰ ਬਚਾਉਂਦੀ, ਨਹੀਂ ਤਾਂ ਅਸੀਂ ਦੋ ਹੀ ਮਰ ਜਾਂਦੇ, ਝਗੜਾ ਹੀ ਨਿਬੜਦਾ। ਕਿਉਂ ਮੈਂ ਇੰਨੇ ਦੁੱਖ ਕੱਟਦੀ ਹਾਂ? ਮੇਰਾ ਤਾਂ 38 ਸਾਲ ਦਾ ਬੇਟਾ ਮਰ ਗਿਆ BRC ਬੱਸ ਨਾਲ ਐਕਸੀਡੈਂਟ ਹੋ ਕੇ 22 ਚ ਮਰ ਗਿਆ। ਉਦੋਂ ਉਹਦੀ 5 ਦਿਨਾਂ ਦੀ ਕੁੜੀ ਸੀ। ਕੀ ਪੁੱਛਣਾ ਪੁੱਤ, ਅਸੀਂ ਤਾਂ ਇੰਨੇ ਦੁਖੀ ਹਾਂ, ਅਸੀਂ ਪਹਿਲਾਂ ਵਾਲੀ ਵੀ ਨਹੀਂ ਮੈਂ ਅਸੀਂ ਮੌਤ ਨੂੰ ਭੁੱਲ ਸਕੇ, ਇਹਨੂੰ ਕਿਵੇਂ ਭੁੱਲੂੰਗੀ ਮੈਂ?
ਮੇਰਾ ਨਾਮ ਭਾਲਿੰਦਰ ਸਿੰਘ ਹੈ ਜੀ। ਰਾਤ ਲਗਭਗ 7 ਕੁ ਵਜੇ ਸਾਨੂੰ ਇੱਧਰੋਂ ਆਵਾਜ਼ ਆਈ, ਅੰਦਰੋਂ ਆਵਾਜ਼ ਆਈ ਤਾਂ ਮੈਂ ਭੱਜ ਕੇ ਆਇਆ, ਭੱਜ ਕੇ ਆ ਕੇ ਦਰਵਾਜ਼ਾ ਖੜਕਾਇਆ, ਦਰਵਾਜ਼ਾ ਖੜਕਾਇਆ, ਆਵਾਜ਼ਾਂ ਬੰਦ ਹੋ ਗਈਆਂ, ਫਿਰ ਉਹ ਕੋਈ ਆਵਾਜ਼ ਨਹੀਂ ਆਈ। ਅਸੀਂ ਇਹ ਲੋਕ ਇੱਧਰੋਂ ਵੀ ਕੀਤਾ ਹੋਇਆ ਇਹਨਾਂ ਨੇ, ਉੱਧਰੋਂ ਵੀ ਉਹ ਐਂਟਰ ਹੋਇਆ ਹੋਇਆ, ਦੂਜੇ ਗੇਟ ਵਿੱਚੋਂ ਐਂਟਰ ਹੋਇਆ। ਇਹ ਕੋਈ ਮੁੰਡਾ ਜੀ 40 ਨੰਬਰ ਫਾਟਕ ਤੇ ਰਹਿੰਦਾ, ਉਹ ਇਹਨਾਂ ਦੇ ਆਉਂਦਾ ਜਾਂਦਾ ਸੀਗਾ। ਬਸ ਫਿਰ ਮੈਂ ਵਾਪਸ ਹੋ ਗਿਆ। ਇੱਥੇ ਇਹਨਾਂ ਨਾਲ ਗੱਲਬਾਤ ਕੀਤੀ, ਇਹ ਕਹਿੰਦੇ ਵੀ ਇਹਨਾਂ ਦਾ ਤਾਂ ਝਗੜਾ ਹੁੰਦਾ ਹੀ ਰਹਿੰਦਾ, ਛੱਡੋ ਪਰਾਂ, ਤੁਸੀਂ ਕਾਹਨੂੰ ਪੰਗਾਂ 'ਚ ਪੈਣਾ। ਉਸ ਤੋਂ ਬਾਅਦ ਅਸੀਂ ਘਰੇ ਬਹਿ ਗਏ। ਫਿਰ ਮੈਨੂੰ 9 ਕੁ ਵਜੇ ਇਹਨਾਂ ਦੇ ਬੇਟੇ ਨੇ ਆ ਕੇ ਦੱਸਿਆ ਵੀ ਲਾਈਟਾਂ ਵੀ ਬੁਝੀਆਂ ਨੇ ਔਰ ਇੱਕ ਮੁੰਡਾ ਉੱਧਰੋਂ ਲੋਕ ਲਾ ਕੇ ਜਿੰਦਾ ਲਾ ਕੇ ਚਲੇ ਗਿਆ। ਫਿਰ ਸਾਨੂੰ ਸ਼ੱਕ ਪੈ ਗਿਆ। ਫਿਰ ਅਸੀਂ ਆਲੇ ਦੁਆਲੇ ਦੇ ਬੰਦੇ ਇਕੱਠੇ ਕੀਤੇ, ਮੈਂ ਇਹਨਾਂ ਕੋਲ ਗਿਆ ਵਿਸਾਖੀ ਜੀ ਕੋਲ। ਫਿਰ ਅਸੀਂ 4-6 ਬੰਦੇ ਇਕੱਠੇ ਕਰਕੇ ਦਰਵਾਜ਼ੇ ਖੜਕਾਏ ਵੀ ਹੁਣ ਕੋਈ ਬੋਲੇ ਘਰੇ, ਨਹੀਂ ਬੋਲਿਆ। ਫਿਰ ਮੈਂ ਇਹਨਾਂ ਦੀ ਲੜਕੀ ਨੂੰ ਫੋਨ ਵੀ ਲਾਇਆ, ਫੋਨ ਲਾਇਆ ਤਾਂ ਫੋਨ ਚ ਕਿੱਥੋਂ ਚੱਕੇ, ਫੋਨ ਤੋਂ ਸ਼ਾਇਦ ਉਹ ਚੱਕ ਕੇ ਲੈ ਗਿਆ। ਮਿਲਣ ਤੋਂ ਬਾਅਦ ਵਿੱਚ ਪੁਲਿਸ ਵਾਲਿਆਂ ਨੇ ਦੇਖਿਆ, ਨਹੀਂ ਮਿਲਿਆ ਜੀ ਉਹਨੂੰ। ਬਸ ਫਿਰ ਉਸ ਤੋਂ ਬਾਅਦ ਅਸੀਂ ਚੌਂਕੀ ਫੋਨ ਲਾਇਆ, ਚੌਂਕੀ ਫੋਨ ਲਾ ਕੇ ਫਿਰ ਚੌਂਕੀ ਵਾਲੇ ਆ ਗਏ, ਉਹਨਾਂ ਨੇ ਫਿਰ ਦਰਵਾਜ਼ੇ ਖੋਲ੍ਹੇ, ਉਹਨਾਂ ਨੇ ਗੇਟ ਗੂਟ ਖੋਲ੍ਹ ਕੇ ਫਿਰ ਉਹਨਾਂ ਨੇ ਅੰਦਰ ਚੈੱਕ ਕੀਤਾ ਤਾਂ ਉਹ ਮਰਡਰ ਹੋਇਆ ਹੋਇਆ। ਮੈਂ ਕੱਲ੍ਹ ਪੁਲਿਸ ਵਾਲੇ ਅੰਦਰ ਵੜੇ ਸੀ, ਉਹ ਸਾਨੂੰ ਸਾਰਿਆਂ ਨੂੰ ਰੋਕਤਾ ਸੀ ਉਹਨਾਂ ਨੇ ਵੀ ਤੁਸੀਂ ਅੰਦਰ ਨਾ ਆਓ। ਅਸੀਂ ਵੀ ਡਰਦੇ ਸੀਗੇ ਵੀ ਕਿਉਂ ਤੁਹਾਨੂੰ। ਫਿਰ ਪੁਲਿਸ ਵਾਲਿਆਂ ਨੇ ਅੰਦਰ ਜਾ ਕੇ ਫਿਰ ਆਹ ਅੰਦਰ ਇੱਕ ਜਾਲੀ ਵਾਲਾ ਦਰਵਾਜ਼ਾ ਉਹ ਤੋੜ ਕੇ ਅੰਦਰ ਵੜੇ, ਉਹ ਇੱਧਰ ਵੀ ਡਬਲ ਆਇਆ ਸੀ। ਫਿਰ ਉਹਨੇ ਸਾਰੇ ਪਰਦੇ ਪੁਰਦੇ ਲਾ ਕੇ ਢੱਕ ਕੇ ਗਿਆ ਸੀਗਾ ਸਾਰਾ ਕੁਛ। ਜਿਹਨੇ ਮਰਡਰ ਕੀਤਾ ਹੈ, ਉਹਨੇ ਇੱਧਰੋਂ ਸਾਰੇ ਪਰਦੇ ਲਾਏ ਤੇ ਵੀ ਤਾਂ ਕਿ ਅਗਲਾ ਬਾਹਰ ਵੀ ਨਾ ਦੇਖ। ਖੂਨ ਨਾਲ ਲੱਥ ਪੱਥ ਜੀ ਬੁਰਾ ਹਾਲ ਕੀਤਾ, ਚਿਹਰਾ ਤਾਂ ਪਹਿਚਾਣੋਂ ਨਹੀਂ ਆ ਰਿਹਾ ਇਹਦਾ।
ਇਹ ਕੁੜੀ ਦਾ ਨਾਮ ਕੀ ਹੈ, ਕਿੰਨੇ ਕੁ ਸਾਲ ਦੀ ਹੈ?
ਅੰਨੂ। ਅੰਨੂ ਜੀ, ਇਹ ਲਗਭਗ 30 32 ਸਾਲ ਦੀ ਹੋਈ।
ਅੱਛਾ ਜੀ, ਕਾਰਨ ਕੀ ਮੰਨਦੇ ਹੋ ਤੁਸੀਂ ਇਹਦੇ ਪਿੱਛੇ ਕੋਈ?
ਹਾਂਜੀ। ਕਾਰਨ ਤਾਂ ਇਹਨਾਂ ਦੇ ਨਾ ਘਰ ਦਾ ਸੌਦਾ ਸੁਦਾ ਚੱਲ ਰਿਹਾ ਸੀ, ਕੁੜੀ ਵੇਚਣ ਨਹੀਂ ਦੇ ਰਹੀ ਸੀ ਵੀ ਮੈਂ ਨਹੀਂ ਵੇਚਣ ਦੇਣਾ, ਮੈਂ ਕਿੱਥੇ ਜਾਊਂ। ਇਹ ਸਾਨੂੰ 4-5 ਦਿਨ ਪਹਿਲਾਂ ਇਹਨੇ ਚਾਰ ਬੰਦੇ ਇਕੱਠੇ ਕਰਕੇ ਘਰੇ ਬੁਲਾਇਆ ਸੀਗਾ ਤੇ ਕੁੜੀ ਕਹਿੰਦੀ ਕਿ ਮੈਂ ਵੇਚਣ ਨਹੀਂ ਦੇਣਾ, ਮਾਂ ਵੇਚਣ ਦੇ ਚੱਕਰ 'ਚ ਸੀ।
ਤੇ ਪਤੀ ਹੈ ਨਹੀਂ ਮਤਲਬ ਇਹਦਾ?
ਨਾ। ਹਾਂਜੀ, ਡੈਥ ਹੋ ਗਈ ਸੀ, ਪਹਿਲਾਂ ਹੀ ਡੈਥ ਹੋ ਗਈ ਸੀ। ਮਾਂ ਵੇਚਣ ਦੇ ਚੱਕਰ 'ਚ ਸੀ, ਉਹ 18 ਲੱਖ ਦਾ ਕਹਿੰਦੀ ਸੀ ਸੌਦਾ ਹੋ ਗਿਆ, ਬਸ ਆਹ ਚੱਕਰ। ਪਤਾ ਨਹੀਂ ਇੱਥੇ ਕਿਸੇ ਆਪਣੇ ਕਿਸੇ ਕੋਲ ਲੱਗੀ ਹੋਈ ਸੀਗੀ ਪ੍ਰਾਈਵੇਟ ਜੌਬ।
ਤੇ ਮਦਰ ਕੀ ਕੰਮ ਕਰਦੀ ਸੀ?
ਮਦਰ ਘਰੇ ਹੀ ਹੈ। ਘਰ ਦੇ ਸਾਹਮਣੇ ਮਰਡਰ ਹੋ ਜੇ, ਨੀਂਦ ਹੀ ਨਹੀਂ ਆਈ ਰਾਤ। ਉਹ ਡੱਬੀ ਅੰਦਰ ਮਿਰਚਾਂ ਵਾਲੀ ਡੁੱਲੀ ਹੋਈ ਹੈ, ਉਹ ਤੋਂ ਸਾਨੂੰ ਸ਼ੱਕ ਪੈਂਦਾ ਵੀ ਉਹਨੇ ਸ਼ਾਇਦ ਅੱਖਾਂ 'ਚ ਮਿਰਚ, ਬਾਕੀ ਤਾਂ ਹੁਣ ਉਹ ਪੋਸਟਮਾਰਟਮ 'ਚ ਪਤਾ ਲੱਗੂ ਵੀ ਅੱਖਾਂ 'ਚ ਮਿਰਚਾਂ ਪਈਆਂ ਨਹੀਂ ਪਈਆਂ। ਮਿਰਚਾਂ ਵਾਲੀ ਡੱਬੀ ਡੁੱਲੀ ਹੋਈ, ਇੱਕ ਉਹ ਘੋਟਣਾ ਚਟਣੀ ਰਗੜਨ ਵਾਲਾ ਉਹ ਟੁੱਟਿਆ ਹੋਇਆ, ਉਹ ਤੋਂ ਸ਼ੱਕ ਪੈਂਦਾ ਵੀ ਉਹ ਮਾਰਿਆ ਉਹਨੇ ਸ਼ੱਕ, ਤਾਂ ਹੀ ਉਹਦੀ ਆਵਾਜ਼ ਨਹੀਂ ਆਈ ਫਿਰ। ਔਰ ਫਿਰ ਉਹ ਮਾਰੀ ਉਹਨੇ ਇਸ ਕਮਰੇ 'ਚ, ਇੱਥੋਂ ਖਿੱਚ ਕੇ ਲੈ ਕੇ ਗਏ, ਖੂਨ ਦੇ ਐਂ ਪੂਰੇ ਧੱਬੇ ਬਣੇ ਨੇ। ਖਿੱਚ ਕੇ ਲਿਜਾ ਕੇ ਇੱਕ ਕਮਰਾ ਇਹਨਾਂ ਦਾ ਡਾਊਨ ਹੈ ਕਾਫੀ, ਉਹਦੇ ਵਿੱਚ ਲੈ ਕੇ ਗਿਆ, ਉੱਥੋਂ ਆਵਾਜ਼ ਨਹੀਂ ਆਉਂਦੀ ਫਿਰ। ਉਦੋਂ ਬਾਅਦ ਤਾਂ ਫਿਰ ਆਵਾਜ਼ ਵੀ ਨਹੀਂ ਆਈ ਕੁਛ ਵੀ, ਕਿਉਂਕਿ ਉਹ ਕਮਰਾ ਨਾ ਇੰਨਾ ਨੀਵਾਂ, 4-5 ਫੁੱਟ ਨੀਵਾਂ, ਉਹਦੇ ਵਿੱਚ ਖਿੱਚ ਕੇ ਜਾ ਕੇ ਉਹਨੇ ਸੁੱਟੀ ਤੇ ਕਿੱਥੋਂ ਆਵਾਜ਼ ਆਉਣੀ ਸੀ? ਫਿਰ ਤਾਂ ਉਹਨੇ ਸ਼ਾਇਦ ਉੱਥੋਂ ਹੀ ਮਾਰ ਮੁਰ ਕੇ ਉਦੋਂ ਬਾਅਦ ਫਿਰ ਉੱਧਰਲਾ ਲੋਕ ਲਾ ਕੇ ਗਿਆ, ਜਿੰਦਾ ਲਾ ਕੇ ਗਿਆ।
ਉਹ ਹੈ ਜੀ ਲੜਕੀ ਦਾ ਨਾਮ ਡਾਕਟਰ ਆਫ ਸੁਰਜੀਤ ਰਾਮ, ਤੇ 25 ਕੁ ਸਾਲ ਦੀ ਉਮਰ ਸੀਗੀ ਲੜਕੀ ਦੀ। ਤੇ ਮਰਡਰ ਦਾ ਪ੍ਰੀਲਿਮਿਨਰੀ ਇਨਕੁਆਇਰੀ ਤੋਂ ਇੰਨਾ ਕੁ ਪਤਾ ਲੱਗਿਆ ਵੀ ਕੋਈ ਸ਼ਾਇਦ ਇਹਨਾਂ ਦਾ ਲੜਕਾ ਸੀਗਾ ਵੀ ਉਹਦਾ ਮਦਰ ਦਾ ਅਫੇਅਰ ਸੀਗਾ ਉਹਦੇ ਨਾਲ, ਤੇ ਉਸ ਕਰਕੇ ਕੋਈ ਰੰਜਿਸ਼ ਨੂੰ ਲੈ ਕੇ ਇਹਨਾਂ ਦਾ ਹੋਇਆ ਲੱਗਦਾ। ਇਹ ਸਾਨੂੰ ਰਾਤ ਜੀ 10 ਕੁ ਵਜੇ ਇੰਟੀਮੇਸ਼ਨ ਮਿਲੀ ਸੀਗੀ ਇਹਦੀ, ਤੇ ਘਟਨਾ ਇਹ ਜੋ ਆਂਢੀਆਂ ਗੁਆਂਢੀ ਨੂੰ ਪਤਾ ਲੱਗਿਆ ਵੀ 6-7 ਵਜੇ ਦੀ ਘਟਨਾ।
ਜਦ
ਮਾਰਿਆ ਕਿਸ ਚੀਜ਼ ਨਾਲ?
ਵੈਪਨ ਦਾ ਹਜੇ ਕਲੀਅਰ ਨਹੀਂ ਹੋਇਆ ਕਿਸ ਚੀਜ਼ ਨਾਲ ਮਾਰਿਆ।
ਸੱਟਾਂ ਕਿੱਥੇ ਕਿੱਥੇ ਸੀ?
ਸੱਟਾਂ ਉਹਦੇ ਹੁਣ ਤੱਕ ਫੇਸ ਤੇ ਸੀਗੀਆਂ, ਬਾਕੀ ਹਜੇ ਪੋਸਟਮਾਰਟਮ ਰਿਪੋਰਟ ਆਉਣ ਤੋਂ ਬਾਅਦ ਪਤਾ ਲੱਗੂਗਾ।
ਜਦੋਂ ਮਰਡਰ ਹੋਇਆ, ਇਹਦੀ ਜਿਹੜੀ ਮਦਰ ਇੱਥੇ ਸੀ ਜਾਂ ਕਿੱਥੇ ਸੀ?
ਨਹੀਂ, ਮਦਰ ਇੱਥੇ ਘਰੇ ਨਹੀਂ ਸੀਗੀ, ਮਦਰ ਘਰੇ ਨਹੀਂ ਸੀਗੀ। ਉਹ ਪਤਾ ਲੱਗਿਆ ਵੀ 2 ਦਿਨਾਂ ਤੋਂ ਘਰੋਂ ਗਈ ਹੋਈ ਹੈ।
ਜਿਹਨੇ ਮਰਡਰ ਕੀਤਾ ਉਹ ਇੱਕ ਜਣਾ ਜਾਂ ਦੋ ਬੰਦੇ ਨੇ, ਇਹ ਪਤਾ ਲੱਗਾ ਕੁਛ?
ਇਹ ਹਜੇ ਵੈਰੀਫਾਈ ਕਰ ਰਹੇ ਹਾਂ ਜੀ, ਹਲੇ ਇਹਦਾ ਪਤਾ ਨਹੀਂ ਲੱਗਿਆ।
ਫਰਦਰ ਕੀ ਹੁਣ ਕਾਰਵਾਈ ਹੋਈ?
ਫਰਦਰ ਜੀ ਪਰਚਾ ਦੇ ਕੇ ਕਾਰਵਾਈ ਅਮਲ ਚ ਲਿਆ ਰਹੇ ਹਾਂ ਜੀ ਅਗਲੀ ਨੈਕਸਟ।